ਬਾਈ ਬੋਲਿਓ ਨਾ, ਆਸੇ ਪਾਸੇ ਚੁੱਪ ਦਾ ਰੱਖਿਓ, ਚੀਜ਼ਾਂ ਤੋਂ ਆਪਾਂ ਗੱਲਬਾਤ ਕਰਨੀ ਆ। ਇਹ ਬੰਦ ਕਰ ਦਿਓ, ਬੰਦ ਕਰ ਦਿਓ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਜ਼ਹਿਰੀਲੇ ਅੱਤਵਾਦ ਦੀ ਤਸਵੀਰ ਦਿਖਾਊਂਗਾ ਜਿਹੜਾ ਸਾਡੀ ਨਸਲਕੁਸ਼ੀ ਕਰ ਰਿਹਾ ਹੈ। ਸਾਡੀਆਂ ਨਸਲਾਂ, ਫਸਲਾਂ, ਸਾਡੇ ਜਵਾਕ, ਜਵਾਨੀ, ਸਾਡਾ ਬੁਢਾਪਾ, ਸਾਡੀ ਧਰਤੀ ਨੂੰ ਬਰਬਾਦ ਕਰ ਰਿਹਾ। ਆਹ ਤਸਵੀਰ ਤੁਹਾਡੇ ਸਾਹਮਣੇ ਦੇਖ ਲਿਓ, ਇਹ ਸਤਲੁਜ ਦੀ ਤਸਵੀਰ ਹੈ। ਬਿਲਕੁਲ ਇੱਥੇ ਵਲੀਪੁਰ ਪਿੰਡ ਤੋਂ ਜਿੱਥੋਂ ਬੁੱਢਾ ਦਰਿਆ ਆ ਕੇ ਮਿਲ ਜਾਂਦਾ, ਥੱਲੇ ਸ਼ਾਹ ਕਾਲਾ ਜਿਹਾ ਰੰਗ ਹੋ ਜਾਂਦਾ ਪਾਣੀ ਦਾ, ਅੱਧਾ ਦਰਿਆ ਚਿੱਟਾ ਤੇ ਅੱਧਾ ਦਰਿਆ ਕਾਲਾ, ਜਿਵੇਂ ਤੇਲ ਪਾਇਆ ਹੁੰਦਾ। ਆਹ ਉਹ ਪਾਣੀ ਹੈ, ਆਹ ਉਹ ਪਾਣੀ ਨਹੀਂ ਆ, ਉਹ ਜ਼ਹਿਰ ਹੈ ਜਿਹੜਾ ਤੁਹਾਡੀਆਂ ਨਸਲਾਂ ਖਾ ਰਿਹਾ, ਤੁਹਾਡੇ ਜਵਾਕ ਖਾ ਰਿਹਾ। ਹਜ਼ਾਰਾਂ ਤਰ੍ਹਾਂ ਦੇ ਕੈਮੀਕਲ, ਯੂਰੇਨੀਅਮ ਵਰਗੇ, ਮਰਕਰੀ ਪਾਰੇ ਵਰਗੀਆਂ ਜਿਹੜੀਆਂ ਖਤਰਨਾਕ ਧਾਤਾਂ, ਜਿਹੜੇ ਲਗਾਤਾਰ ਪੈਂਤੀ ਚਾਲੀ ਸਾਲ ਤੋਂ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਅਸੀਂ ਤੁਹਾਡੇ ਪਿੰਡਾਂ 'ਚ ਗਏ ਆ, ਤੇਜਾ ਰੇਲਾ ਪਿੰਡ ਗਏ, ਧਰਾਂਗ ਵਾਲਾ ਪਿੰਡ ਗਏ। ਇਹਨਾਂ ਪਿੰਡਾਂ ਦੇ ਵਿੱਚ ਅਪਾਹਜ ਜਵਾਕ ਪੈਦਾ ਹੁੰਦੇ ਆ, ਲੂਲੇ ਲੰਗੜੇ ਅੰਨ੍ਹੇ ਕਾਣੇ ਜਵਾਕ ਪੈਦਾ ਹੁੰਦੇ ਆ। ਜੰਮਦੇ ਜਵਾਕਾਂ ਨੂੰ ਸ਼ੂਗਰ ਤੇ ਕੈਂਸਰ ਹੋ ਰਿਹਾ। ਸਾਲ ਸਾਲ ਦੀ ਉਮਰ ਦੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਖਤਮ ਹੋ ਰਹੇ ਆ। ਹਲਗੀ ਵਾਲੇ ਪਿੰਡ ਗਏ, ਉਹ ਕਹਿੰਦੇ ਬਾਈ ਸਾਡੇ ਇੱਕ ਮਹੀਨੇ 'ਚ ਬਾਰਾਂ ਕੇਸ ਕੈਂਸਰ ਦੇ ਸਾਹਮਣੇ ਆਏ ਆ, ਜਿੱਥੇ ਨੌਜਵਾਨਾਂ ਦੀ ਮੌਤ ਵੀ ਹੋਈ ਆ। ਅਸੀਂ ਲਗਾਤਾਰ ਅੱਜ ਅੱਠਵਾਂ ਦਿਨ ਆ ਫਰੀਦਕੋਟ, ਮੁਕਤਸਰ, ਮੋਗਾ, ਫਿਰੋਜ਼ਪੁਰ ਦੇ ਪਿੰਡਾਂ ਜਾ ਰਹੇ ਹਾਂ, ਜਿੱਥੇ ਜਿੱਥੋਂ ਦੀਆਂ ਨਹਿਰਾਂ ਲੰਘਦੀਆਂ ਨੇ, ਜਿੱਥੋਂ ਜਿੱਥੋਂ ਦੀ ਸਤਲੁਜ ਦਰਿਆ ਦਾ ਪਾਣੀ ਜਾਂਦਾ, ਚਾਹੇ ਲੋਕ ਪੀਂਦੇ ਆ, ਚਾਹੇ ਫਸਲਾਂ ਨੂੰ ਲਾਉਂਦੇ ਆ। ਉਹ ਕਹਿੰਦੇ ਕਈ ਪਿੰਡਾਂ ਦੇ ਵਿੱਚ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਹੋ ਚੁੱਕਿਆ। ਇੰਨਾ ਬੁਰਾ ਹਾਲ ਆ ਲੋਕਾਂ ਦਾ। ਪਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਹੁੰਦਾ ਸੀਗਾ ਸਾਡੇ ਨਾਲ ਖੜ ਕੇ ਉੱਥੇ ਬੁੱਢੇ ਦਰਿਆ ਦੇ ਉੱਤੇ ਦੇਖੋ ਜੀ, ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ।
ਧਰਤੀ ਹੇਠਾਂ ਫੈਕਟਰੀਆਂ ਜ਼ਹਿਰ ਪਾ ਰਹੀਆਂ। ਅੱਜ ਉਹ ਮੁੱਖ ਮੰਤਰੀ ਚੁਟਕਲੇ ਕਹਾਣੀਆਂ ਸੁਣਾ ਰਿਹਾ, ਗੱਪ ਸ਼ੱਪ ਸੁਣਾ ਰਿਹਾ। ਇਸ ਮੁੱਖ ਮੰਤਰੀ ਕੋਲੇ ਚੌਥੀ ਗੱਲ ਦੱਸ ਦਿਓ ਮੈਨੂੰ ਕਿਹੜੀ ਹੈ। ਪਹਿਲੀ ਗੱਲ, ਕੋਈ ਨਾ ਕੋਈ ਚੁਟਕਲਾ ਤੇ ਕਹਾਣੀ ਸੁਣਾਊਗਾ। ਦੂਜਾ, ਕੋਈ ਨਾ ਕੋਈ ਗੱਪ ਕਰਕੇ ਸੁਣਾਊਗਾ, ਕੋਈ ਕਲਾਕਾਰ ਆ, ਗੱਲਾਂ ਦਾ ਜਾਦੂਗਰ ਹੈ। ਤੀਜੀ ਗੱਲ, ਬਾਦਲਾਂ ਨੂੰ ਗਾਲਾਂ, ਕਾਂਗਰਸੀਆਂ ਨੂੰ ਗਾਲਾਂ। ਤੂੰ ਤਿੰਨ ਸਾਲ ਚ ਕੀ ਕੀਤਾ? ਜ਼ਹਿਰਾਂ ਦੇਖਣੋਂ ਪੈਂਦੀਆਂ ਬੰਦ ਹੋ ਗਈਆਂ ਅੱਖਾਂ। ਸ਼ਰੇਆਂ ਉਹ ਉਹਨਾਂ ਵਾਲੀਆਂ ਫੈਕਟਰੀਆਂ ਜਿਹੜੀਆਂ ਪੂਰੀ ਦੁਨੀਆ 'ਚ ਬੈਨ ਆ, ਤਾਮਿਲਨਾਡੂ ਦੇ ਵਿੱਚ ਕੋਈ ਹਾਈ ਕੋਰਟ ਨੇ ਬੈਨ ਕੀਤੀਆਂ। ਪੰਜਾਬ ਵਿੱਚ ਇਕੱਲੇ ਲੁਧਿਆਣੇ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀ ਵੀ ਲਗਾਤਾਰ ਸਾਨੂੰ ਜ਼ਹਿਰ ਦੇ ਕੇ ਮਾਰ ਰਹੀ ਹੈ ਪਿਛਲੇ ਤੀਹ ਪੈਂਤੀ ਸਾਲ। ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਕੋਈ ਧਿਆਨ ਨਹੀਂ ਕੀਤਾ। ਇਹ ਕੱਲਾ ਡੈਂਗਾਂ ਦਾ ਪਾਣੀ ਨਹੀਂ ਪੈਂਦਾ। ਤੀਹ ਪੈਂਤੀ ਲੱਖ ਦੀ ਆਬਾਦੀ ਲੁਧਿਆਣੇ ਦੀ, ਜਿੰਨਾ ਲੋਕਾਂ ਟੱਟੀ ਪਿਸ਼ਾਬ ਦਾ ਸਤਲੁਜ ਆਉਂਦਾ, ਹਜ਼ਾਰਾਂ ਦੀ ਗਿਣਤੀ ਡਹਿਰੀਆਂ ਨੇ ਉੱਥੇ, ਜਿੰਨਾ ਪਸ਼ੂਆਂ ਦਾ ਗੋਹਾ ਮੂਤਰ ਸਤਲੁਜ ਆਉਂਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਹਸਪਤਾਲ ਨੇ, ਜਿਨ੍ਹਾਂ ਦਾ ਪਾਣੀ ਆਪਣਾ, ਜਿਨ੍ਹਾਂ ਮਰੀਜ਼ਾਂ ਦੇ ਉੱਥੇ ਹਜ਼ਾਰਾਂ ਮਰੀਜ਼ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਕੈਂਸਰ ਦੇ, ਕਾਲੇ ਪੀਲੀਏ ਦੇ, ਟੀਬੀ ਦੇ, ਕਿਤੇ ਪਾਟ ਪੈ ਗਈ, ਕਿਸੇ ਬੁੜੀ ਕੋਲ ਬੱਚਾ ਹੋਇਆ, ਖੂਨ ਵਗ ਰਿਹਾ, ਜਿੰਨੀ ਗੰਦਗੀ ਆ ਮਰੀਜ਼ਾਂ ਦੀ, ਜਿੰਨੀ ਬਿਮਾਰੀ ਆ, ਸਾਰੀ ਸਤਲੁਜ ਆਉਂਦੀ ਹੈ। ਅੱਖੀਂ ਦੇਖੇ ਦਾ ਤੇ ਕੰਨੀਂ ਸੁਣੇ ਦਾ ਫਰਕ ਹੁੰਦਾ। ਤੁਸੀਂ ਸੁਣ ਰਹੇ ਹੋ, ਤੁਹਾਨੂੰ ਨਹੀਂ ਇਹ ਪਤਾ ਲੱਗਣਾ, ਪਰ ਮੈਂ ਇੱਕ ਵਾਰੀ ਪਿੰਡ ਵਾਲੋਂ ਬੇਨਤੀ ਕਰਦਾ ਕਿ ਇੱਕ ਵਾਰੀ ਤੁਸੀਂ ਇੱਥੇ ਬਲੀਪੁਰ ਪਿੰਡ, ਜਿੱਥੇ ਆ ਜ਼ਹਿਰ ਤੁਹਾਡੇ ਪਾਣੀਆਂ 'ਚ ਪਾਈ ਜਾ ਰਹੀ ਆ, ਉਹ ਦਰਿਆ ਕੋਲੇ ਖੜ ਕੇ ਦੇਖੋ, ਬੁੱਢੇ ਦਰਿਆ ਕੋਲੇ ਕਿਵੇਂ ਗੈਸ ਆ ਜਿਹੜੀ ਉੱਥੇ ਨੱਕਾਂ ਨੱਕ ਨੂੰ ਚੜ੍ਹਦੀਆਂ ਨੇ ਗੈਸਾਂ, ਚਮੜੀ ਵੱਜਦੀ ਆ, ਸੰਘ ਵੱਜਦਾ, ਬੰਦਾ ਦਸ ਮਿੰਟ ਖੜ ਨਹੀਂ ਸਕਦਾ। ਉਹ ਪਾਣੀ ਤੁਸੀਂ ਪੈਂਤੀ ਚਾਲੀ ਸਾਲ ਤੋਂ ਪੀ ਰਹੇ ਹੋ। ਆਪਾਂ ਕਹਿ ਦਿੰਦੇ ਆ ਨਲਕੇ ਦਾ ਪਾਣੀ ਪੀ ਲਓ, ਨਹਿਰ ਤੇ ਲੱਗਿਆ ਵਾ, ਬੋਰ ਦਾ ਪਾਣੀ ਪੀ ਲਓ, ਨਹਿਰ ਦੇ ਉੱਤੇ ਆ। ਫਰੀਦਕੋਟ ਨਹਿਰਾਂ ਦੇ ਉੱਤੇ ਲੱਗੇ ਨਲਕਿਆਂ ਦਾ ਪਾਣੀ ਟੈਸਟ ਹੋਇਆ, ਜਿਹੜੇ ਪਾਣੀ ਦੇ ਵਿੱਚ ਯੂਰੇਨੀਅਮ ਆਇਆ। ਅੱਜ ਹਾਈ ਕੋਰਟ ਨੇ ਇੱਕ ਚੌਦਾਂ ਸਾਲ ਪਹਿਲਾਂ ਪਾਈ ਹੋਈ ਪਟੀਸ਼ਨ, ਉਹਦੇ ਫੈਸਲਾ ਸੁਣਾਇਆ। ਦੇਖੋ, ਚੌਦਾਂ ਚੌਦਾਂ ਸਾਲ ਲੱਗ ਜਾਂਦੇ ਆ ਪਟੀਸ਼ਨਾਂ ਦੇ ਫੈਸਲਿਆਂ ਨੂੰ। ਮੋਹਾਲੀ ਦੇ ਕਿਸੇ ਬੰਦੇ ਨੇ ਪਟੀਸ਼ਨ ਪਾਈ ਚੌਦਾਂ ਸਾਲ ਪਹਿਲਾਂ ਕਿ ਮਾਲਵੇ ਦੀ ਧਰਤੀ ਦੇ ਉੱਤੇ ਪਾਣੀ ਦੇ ਵਿੱਚ ਯੂਰੇਨੀਅਮ ਆ। ਸਰਕਾਰ ਮੁੱਕਰ ਗਈ। ਸਰਕਾਰ ਨੇ ਰਿਪੋਰਟ ਦਿੱਤੀ ਹੈ ਕਿ ਪਾਣੀ ਦੇ ਵਿੱਚ ਕੋਈ ਵੀ ਯੂਰੇਨੀਅਮ ਨਹੀਂ ਆ। ਹਾਈ ਕੋਰਟ ਨੇ ਇਹ ਕਹਿ ਕੇ ਝਾੜ ਪਾਈ ਹੈ, ਦੁਬਾਰਾ ਰਿਪੋਰਟ ਮੰਗੀ ਹੈ ਕਿ ਸਰਕਾਰ ਗੁੰਮਰਾਹ ਕਰ ਰਹੀ ਹੈ, ਸਰਕਾਰ ਝੂਠ ਬੋਲ ਰਹੀ ਹੈ, ਪਾਣੀ ਦੇ ਵਿੱਚ ਯੂਰੇਨੀਅਮ ਹੈਗਾ, ਜਿਹਦੇ ਨਾਲ ਲੋਕ ਮਰ ਰਹੇ ਆ। ਯੂਰੇਨੀਅਮ ਕੀ ਹੈ? ਜਿਹੜਾ ਪਰਮਾਣੂ ਬੰਬਾਂ 'ਚ ਪਾਇਆ ਜਾਂਦਾ ਹੈ। ਅੱਜ ਤੋਂ ਅੱਸੀ ਸਾਲ ਪਹਿਲਾਂ ਉੱਨੀ ਸੌ ਪੰਤਾਲੀ ਦੇ ਵਿੱਚ ਹੀਰੋਸ਼ੀਮਾ, ਨਾਗਾਸਾਕੀ, ਜਾਪਾਨ ਦੇ ਦੋ ਸ਼ਹਿਰਾਂ ਦੇ ਉੱਤੇ ਅਮਰੀਕਾ ਨੇ ਦੂਜੇ ਵਿਸ਼ਵ ਯੁੱਧ ਵੇਲੇ ਬੰਬ ਸੁੱਟੇ ਸੀ। ਅੱਜ ਅੱਸੀ ਸਾਲਾਂ ਬਾਅਦ ਵੀ ਉੱਥੇ ਜ਼ਿੰਦਗੀ ਆਮ ਨਹੀਂ, ਉੱਥੇ ਅੱਜ ਵੀ ਜਵਾਕ ਅਪਾਹਜ ਪੈਦਾ ਹੁੰਦੇ। ਅਸੀਂ ਗੌਂਸਪੁਰੇ ਪਿੰਡ ਗਏ, ਬੁੱਢੇ ਦਰਿਆ ਦੇ ਉੱਤੇ ਪਿੰਡ ਆ ਗੌਂਸਪੁਰਾ, ਸਾਰੇ ਪਿੰਡ ਨੂੰ ਕਾਲਾ ਪੀਲੀਆ। ਅਸੀਂ ਖੜੇ ਉੱਥੇ, ਫੈਕਟਰੀ ਚੋਂ ਨਿਕਲ ਕੇ ਬੰਦਾ ਆਇਆ, ਕਹਿੰਦਾ ਭਾਈ ਮੈਂ ਇੱਥੇ ਪੰਦਰਾਂ ਸਾਲ ਤੋਂ ਚੌਕੀਦਾਰ ਆ, ਆ ਜਿਹੜਾ ਗੇਟ ਆ ਲੋਹੇ ਦਾ ਲੱਗਿਆ ਫੈਕਟਰੀ ਨੂੰ, ਇਹ ਹਵਾ ਨੇ ਗਾਲਤਾ। ਮੈਂ ਕਿਹਾ ਮੰਨਣ ਚ ਨਹੀਂ ਆਉਂਦਾ, ਹਵਾ ਕਿਵੇਂ ਗਾਲ ਦੂ? ਕਹਿੰਦਾ ਭਾਈ ਬੁੱਢੇ ਦਰਿਆ ਦੇ ਵਿੱਚੋਂ ਜੋ ਹਵਾ ਵਗਦੀ ਆ ਉੱਤੋਂ ਦੀ ਇਹਦੇ ਕੋਏ ਦੀ, ਵਿੱਚੋਂ ਕੈਮੀਕਲ ਉੱਡ ਕੇ ਸਰੀਏ ਤੇ ਪੈ ਗਿਆ, ਉਹਨੇ ਲੋਹਾ ਗਾਲ। ਇਹ ਉਹ ਯੂਰੇਨੀਅਮ ਆ ਜਿਹੜੇ ਹਵਾ ਚ ਆ ਕੇ ਵੀ ਲੋਹਾ ਨੂੰ ਗਾਲ ਦਿੰਦਾ ਹੈ, ਤੇ ਸੋਨੂੰ ਕਿਵੇਂ ਜਿਉਂਦਾ ਛੱਡੂਗਾ? ਠੀਕ ਹੈ, ਇਹ ਤਾਂ ਆਪਾਂ ਲੜ ਕੇ ਸਾਫ਼ ਕਰ ਲਾਂਗੇ, ਬੰਨ ਮਾਰ ਲਾਂਗੇ, ਮੋਰਚੇ ਲਾ ਲਾਂਗੇ, ਜਾਂ ਧਰਤੀ ਹੇਠਾਂ ਪਾਤਾ ਉਹਦਾ ਹੀ ਕਰੋਗੇ। ਆ ਜੀਰੇ ਉਦੋਂ ਉੱਠੇ ਲੋਕ ਜਦੋਂ ਪਸ਼ੂ ਮਰਨ ਲੱਗੇ, ਬੰਦੇ ਮਰਨ ਲੱਗੇ, ਫਿਰ ਪੂਰੇ ਪੰਜਾਬ ਨੇ ਉੱਠ ਕੇ ਜੀਰਾ ਫੈਕਟਰੀ ਬੰਦ ਕਰਾਈ ਆ। ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਜਿਹੜੀਆਂ ਥੱਲੇ ਲਗਾਤਾਰ ਯੂਰੇਨੀਅਮ ਕੈਮੀਕਲ ਪਾ ਰਹੀਆਂ ਨੇ, ਧਰਤੀ ਦੇ ਵਿੱਚੋਂ, ਪੱਤਲਾਂ ਦੇ ਵਿੱਚੋਂ ਪਾਣੀ ਕਿਵੇਂ ਸਾਫ਼ ਕਰੋਗੇ? ਕੋਈ ਹੱਲ ਹੈਗਾ? ਤੁਸੀਂ ਸੋਚ ਲਿਆ ਨਹਿਰੀ ਪਾਣੀ ਮਾੜਾ ਹੋ ਗਿਆ, ਦਰਿਆਵਾਂ ਦੇ ਪਾਣੀ ਜ਼ਹਿਰੀਲੇ ਹੋ ਗਏ, ਧਰਤੀ ਹੇਠਾਂ ਪਾਣੀ ਜ਼ਹਿਰੀਲਾ ਹੋ ਗਿਆ, ਆਪਾਂ ਆਰਓ ਲਵਾ ਲਓ, ਫਿਲਟਰ ਲਵਾ ਲਓ। ਆਰਓ ਤੇ ਫਿਲਟਰਾਂ ਨੇ ਤੁਹਾਡੇ ਪਾਣੀ ਦੇ ਵਿੱਚੋਂ ਲੋੜੀਂਦੇ ਤੱਤ ਹੁੰਦੇ ਨੇ ਸਰੀਰ ਨੂੰ ਮਿਲਣੇ ਚਾਹੀਦੇ, ਉਹ ਵੀ ਕੱਢਤੇ। ਆਰਓ ਵਾਲਾ ਪਾਣੀ ਪੀ ਪੀ ਕੇ ਲੋਕਾਂ ਦੀਆਂ ਜਾੜਾਂ ਦੰਦ ਗਲਣ ਲੱਗ ਗਏ ਜਵਾਕਾਂ ਦੇ, ਗੋਡੇ ਬਦਲਣੇ ਪੈ ਰਹੇ ਪੰਜਾਹ ਪੰਜਾਹ ਸਾਲ ਦੇ ਬੰਦਿਆਂ ਦੇ, ਵੀਹ ਵੀਹ ਬਾਈ ਬਾਈ ਸਾਲ ਦੇ ਧੌਲੇ ਆਉਣ ਲੱਗ ਗਏ, ਐਨਕਾਂ ਲੱਗਣ ਲੱਗ ਗਈਆਂ ਜਵਾਕਾਂ ਦੇ ਪੰਜ ਪੰਜ ਚਾਰ ਚਾਰ ਸਾਲ ਦਿਆਂ ਦੇ। ਆਹ ਏਮਜ਼ ਦੀ ਰਿਪੋਰਟ ਹੈ ਕਿ ਦੋ ਹਜ਼ਾਰ ਤੀਹ ਤੱਕ ਜਾਂਦਿਆਂ ਜਾਂਦਿਆਂ ਸੱਤਰ ਪਰਸੈਂਟ ਪੰਜਾਬ ਨੂੰ ਕੈਂਸਰ ਹੋ ਜਾਣਾ ਤੇ ਦਸਾਂ ਸਾਲਾਂ ਦੇ ਤੁਹਾਡੇ ਬੱਚੇ ਜੰਮਣੋਂ ਹਟ ਜਾਣੇ ਆ। ਦਸ ਸਾਲ ਕਿਹੜੇ, ਅੱਜ ਹੀ ਜੰਮਣੋਂ ਹਟ ਗਏ ਜਵਾਕ ਤਾਂ ਸਾਡੇ। ਸ਼ਹਿਰਾਂ ਜਾਓ, ਤੁਹਾਨੂੰ ਬੋਰਡ ਲੱਗੇ ਮਿਲਣਗੇ ਆਈ ਵੀ ਐਫ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਗਰਭਾਂ 'ਚ ਭਰੇ ਜਾਂਦੇ ਆ। ਤੁਹਾਨੂੰ ਬੋਰਡ ਲੱਗੇ ਮਿਲਣਗੇ, ਮਰਦਾਨਾ ਤਾਕਤ ਵਧਾਉਣ ਲਈ ਮਿਲੋ, ਥੱਲੇ ਡਾਕਟਰ ਦਾ ਨੰਬਰ ਹੋਊਗਾ। ਯਾਰ ਉਹ ਧਰਤੀ ਜਿਹੜੀ ਐਡੇ ਐਡੇ ਜੁੱਸਿਆਂ ਵਾਲੇ ਤਾਕਤਵਰ ਬੰਦੇ ਪੈਦਾ ਕਰਦੀ ਸੀ, ਸ਼ੇਰ ਦੇ ਜਬਾੜੇ ਫੜ ਕੇ ਪਾੜ ਦਿੰਦੇ ਸੀ, ਸੌ ਸੌ ਸਾਲ ਦੀਆਂ ਉਮਰਾਂ ਹੁੰਦੀਆਂ, ਕੋਈ ਦੰਦ ਜਾੜ ਨਹੀਂ ਦੁਖਦਾ, ਕੋਈ ਗੋਡਾ ਮੋਢਾ ਨਹੀਂ ਦੁਖਦਾ। ਉਹ ਧਰਤੀ ਦੇ ਉੱਤੇ ਅੱਜ ਟੀਕੇ ਨਾਲ ਜਵਾਕ ਲੈਣਾ ਪੈ ਰਿਹਾ। ਉਹ ਧਰਤੀ ਦੇ ਉੱਤੇ ਅੱਜ ਮਰਦਾਨਾ ਤਾਕਤ ਵਧਾਉਣ ਲਈ ਡਾਕਟਰਾਂ ਕੋਲੇ ਜਾ ਕੇ ਗੋਲੀਆਂ ਦੇ ਟੀਕੇ ਲਵਾਉਣੇ ਪੈ ਰਹੇ ਆ। ਕਿਹਨੇ ਸੋਚਿਆ ਸੀ?
ਆਪਾਂ ਕੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ। ਦੁਨੀਆ ਦਾ ਹਰ ਇੱਕ ਬੰਦਾ ਆਪਣੇ ਬੱਚਿਆਂ ਦੀ ਖਾਤਰ ਲੜਦਾ ਹੈ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਕਿਸਾਨ ਹੈ, ਚਾਹੇ ਮਜ਼ਦੂਰ ਹੈ। ਆਪਣੇ ਵਿੱਤ ਮੁਤਾਬਕ ਉਹਦੀ ਸੋਚ ਹੁੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਵਧੀਆ ਘਰ ਬਣਾ ਕੇ ਜਾਵਾਂ, ਆਪਣੇ ਬੱਚੇ ਨੂੰ ਵਧੀਆ ਪੈਸੇ ਜੋੜ ਕੇ ਦੇਵਾਂ, ਵਧੀਆ ਸਿੱਖਿਆ ਦੇਵਾਂ, ਵਧੀਆ ਸਿਹਤ ਦੇਵਾਂ, ਵਧੀਆ ਜ਼ਮੀਨ ਜੋੜ ਕੇ ਦੇ ਕੇ ਜਾਵਾਂ। ਔਰ ਉਹ ਤੁਹਾਡੇ ਜਵਾਕ ਇਹ ਪਾਣੀਆਂ ਦੇ ਵਿੱਚੋਂ ਜ਼ਹਿਰਾਂ ਪੀ ਕੇ ਮਰ ਜਾਣਗੇ ਤੇ ਕੀ ਫਾਇਦਾ ਯਾਰ ਤੇਰਾ ਜ਼ਮੀਨਾਂ ਜੋੜਨ ਦਾ, ਘਰ ਬਣਾਉਣ ਦਾ, ਜਾਇਦਾਦ ਦਾ, ਪੈਸੇ ਜੋੜਨ ਦਾ? ਫਿਰ ਸੋਚਿਆ ਸਭ ਤੋਂ ਕੀਮਤੀ ਚੀਜ਼ ਕੀ ਹੈ? ਤੁਹਾਡੀ ਔਲਾਦ, ਤੁਹਾਡੇ ਬੱਚੇ ਆ। ਸਾਡੇ ਨਾਲੋਂ ਜਾਨਵਰ ਹਜ਼ਾਰਾਂ ਗੁਣਾ ਚੰਗੇ ਆ। ਪੰਛੀ ਆਪਣੇ ਬੱਚਿਆਂ ਨੂੰ ਬਚਾਉਣ ਖਾਤਰ ਜਾਨ ਤੇ ਖੇਡ ਜਾਂਦੇ ਆ। ਅਸੀਂ ਆਪਣੀਆਂ ਨਸਲਾਂ, ਆਪਣੀਆਂ ਫਸਲਾਂ, ਆਪਣੇ ਆਪ ਨੂੰ ਬਚਾਉਣ ਲਈ ਵੀ ਉੱਠ ਕੇ ਲੜਨ ਨੂੰ ਤਿਆਰ ਨਹੀਂ ਹੈਗੇ ਵੀ ਛੱਡ ਪਰੇ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ। ਆ ਪਰਸੋਂ ਦੀ ਗੱਲ ਆ, ਮੈਂ ਮੁਕਤਸਰ ਦੇ ਪਿੰਡਾਂ ਸੀਗਾ, ਬੂੜਾ ਗੁੱਜਰ ਕੋਲੇ ਇੱਕ ਸੂਏ ਦੇ ਉੱਤੇ ਸੱਤ ਅੱਠ ਬੰਦੇ ਬੈਠੇ ਸਿਰ ਮੁੰਨ ਰਹੇ ਆ। ਸਾਰੇ ਵਿੱਚ ਹੀ ਵਾਲ, ਵਿੱਚ ਹੀ ਸਿਰ ਦੀ ਮੈਲ, ਵਿੱਚ ਹੀ ਬਲੇਡ ਸਿੱਟੀ ਜਾਂਦੇ ਆ। ਅਸੀਂ ਰੁਕੇ ਜਾ ਕੇ ਦਵੱਲੇ ਉੱਥੋਂ। ਦੁਨੀਆ ਕੋਲ ਦੀ ਲੰਘ ਰਹੀ ਹੈ, ਉੱਥੋਂ ਦੀ ਗੱਡੀਆਂ ਲੈ ਕੇ ਜਿਵੇਂ ਖੋਪਾ ਚੜਾ ਦਿੰਦੇ ਆਪਾਂ ਗਧੇ ਦੇ, ਤੇ ਗਧਾ ਸਿੱਧਾ ਹੀ ਝਾਕੀ ਜਾਂਦਾ ਗਾਹਾਂ ਨੂੰ, ਪਾਸੇ ਤੇ ਦੇਖਦਾ ਹੀ ਨਹੀਂ। ਆਪਾਂ ਐ ਸਾਡੀ ਦੁਨੀਆ ਅੱਖਾਂ ਮੀਚੀ ਤੁਰੀ ਫਿਰਦੀ, ਗਧੇ ਨੂੰ ਖੋਪੇ ਚੜਾਈ ਫਿਰਦੀ ਹੈ। ਆਸੇ ਪਾਸੇ ਪਾਣੀਆਂ 'ਚ ਕੀ ਜ਼ਹਿਰ ਪਾਈ ਜਾਂਦਾ, ਕੀ ਗੰਦ ਪਾਈ ਜਾਂਦਾ, ਕੋਈ ਪਰਵਾਹ ਨਹੀਂ। ਸਾਡੀ ਬੋਲੀ ਨੂੰ ਕੋਈ ਕਿਵੇਂ ਮਾਰੀ ਜਾਂਦਾ, ਉਹ ਤੁਹਾਡੇ ਸਾਹਮਣੇ ਲੋਕ ਸਭਾ ਹਲਕਾ ਫਿਰੋਜ਼ਪੁਰ ਹਿੰਦੀ 'ਚ ਲਿਖਿਆ ਪਿਆ। ਵਿਰੋਧ ਕੀਤਾ? ਅਸੀਂ ਬੰਗਾਲ 'ਚ ਰਹਿੰਦੇ ਆ। ਜਾਓ ਕਦੇ ਬੰਗਾਲ, ਜਾਓ ਕਦੇ ਆਂਧਰਾ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਤੇਲੰਗਾਨਾ, ਤੁਹਾਨੂੰ ਉਹਨਾਂ ਦੀ ਬੋਲੀ ਮਿਲੂਗੀ। ਬੰਗਾਲ ਦੀ ਬੰਗਲਾ, ਆਂਧਰਾ ਤੇਲੰਗਾਨਾ ਦੀ ਤੇਲਗੂ ਆ, ਤਾਮਿਲਨਾਡੂ ਤਾਮਿਲ ਹੈ, ਕਰਨਾਟਕਾ ਦੀ ਕੰਨੜ ਹੈ, ਕੇਰਲਾ ਦੀ ਮਲਿਆਲਮ ਆ। ਸਾਡੇ ਸਕੂਲਾਂ ਸਾਡੀ ਬੋਲੀ ਮਾਰੀ ਜਾ ਰਹੀ ਹੈ, ਆਪਾਂ ਉੱਥੇ ਵੀ ਅੱਖਾਂ ਬੰਦ ਕਰੀ ਫਿਰਦੇ ਹਾਂ। ਸਾਡੇ ਇਤਿਹਾਸ ਨੂੰ ਕਿਤਾਬਾਂ 'ਚੋਂ ਬਦਲ ਰਹੇ ਆ, ਆਪਾਂ ਉੱਥੇ ਵੀ ਅੱਖਾਂ ਬੰਦ ਕਰੀ ਬੈਠੇ ਹਾਂ। ਆਹ ਬੰਦਾ ਜਿਹੜਾ ਪੰਜਾਬ ਦਾ ਨੀਰੋ, ਮੈਂ ਨੀਰੋ ਮੰਨਦਾ ਭਗਵੰਤ ਨੂੰ, ਨੀਰੋ ਆ ਪੰਜਾਬ ਦਾ ਨੀਰੋ। ਨੀਰੋ ਕੌਣ ਸੀ? ਜਦੋਂ ਰੋਮ ਸੜ ਰਿਹਾ ਸੀ, ਬਲ ਰਿਹਾ ਸੀ ਅੱਗ 'ਚ, ਤਾਂ ਰੋਮ ਬੰਸਰੀ ਵਜਾ ਰਿਹਾ ਸੀ, ਰੋਮ 'ਚ ਨੀਰੋ ਨਜ਼ਾਰੇ ਸਰੀਰ ਤੇ ਲੈ ਰਿਹਾ ਸੀ। ਅੱਜ ਪੰਜਾਬ ਚਿੱਟੇ ਨਾਲ ਮਰਦਾ, ਪੰਦਰਾਂ ਪੰਦਰਾਂ ਸਾਲ ਦੇ ਮੁੰਡੇ ਮਰੀ ਜਾਂਦੇ ਆ ਤੇ ਇਹ ਚੁਟਕਲੇ ਸੁਣਾ ਕੇ ਸਾਰੀ ਜਾਂਦਾ। ਅੱਜ ਪੰਜਾਬ ਆ ਪਾਣੀਆਂ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ, ਇਹ ਅੱਖਾਂ ਮੀਚੀ ਬੈਠਾ। ਅੱਜ ਪੰਜਾਬ ਪ੍ਰਵਾਸ ਕਰਕੇ ਬਾਹਰ ਨੂੰ ਭੱਜ ਰਿਹਾ, ਉੱਜੜ ਰਿਹਾ, ਖਾਲੀ ਹੋ ਰਿਹਾ, ਇਹ ਬੰਦਾ ਚੁੱਪ ਕਰਕੇ ਚੁਟਕਲੇ ਸੁਣਾ ਕੇ ਤੁਰ ਜਾਂਦਾ। ਅੱਜ ਪੰਜਾਬ ਦਾ ਮਜ਼ਦੂਰ ਮਰਨ ਨੂੰ ਕਿਨਾਰੇ ਆ, ਕਿਸਾਨ ਮਰਨ ਕਿਨਾਰੇ ਆ, ਹਰ ਵਰਗ ਪੰਜਾਬ ਦਾ ਦੁਖੀ ਹੋਇਆ ਪਿਆ। ਇਹ ਬੰਦਾ ਨਜ਼ਾਰੇ ਲੈਂਦਾ, ਚਾਰ ਗੱਪ ਸੱਚ ਸੁਣਾ ਕੇ ਲੋਕਾਂ ਨੂੰ ਤੁਰ ਜਾਂਦਾ।
ਇਸ ਕਰਕੇ ਮੈਂ ਕਹਿੰਦਾ ਵੀ ਇਹ ਪੰਜਾਬ ਦਾ ਨੀਰੋ ਸਾਬਤ ਹੋਊ, ਸਭ ਤੋਂ ਨਿਖੱਟਾ ਤੇ ਨਿਕੰਮਾ ਬੰਦਾ ਸਾਬਤ ਹੋਊ। ਕਿਉਂ? ਇਹਨੇ ਸਭ ਤੋਂ ਪਹਿਲਾਂ ਜਿਹੜੀ ਐਜੂਕੇਸ਼ਨ ਪਾਲਿਸੀ ਆ, ਸਿੱਖਿਆ ਨੀਤੀ ਆ ਨਵੀਂ ਸੈਂਟਰ ਦੀ, ਉਹ ਲਾਗੂ ਕਰਤੀ ਪੰਜਾਬ 'ਚ। ਤੁਹਾਡੇ ਸਕੂਲ, ਤੁਹਾਡੇ ਕਾਲਜ, ਤੁਹਾਡੀਆਂ ਯੂਨੀਵਰਸਿਟੀਆਂ ਉਹਨਾਂ ਦੇ ਹਵਾਲੇ ਕਰਤੀਆਂ। ਅੱਠ ਕਾਲਜ ਪ੍ਰਾਈਵੇਟ ਬੰਦਿਆਂ ਕੋਲੇ ਵੇਚਣ ਜਾ ਰਹੇ ਆ। ਤੁਹਾਡਾ ਚਾਰ ਸੌ ਸਕੂਲ ਸਿੱਧਾ ਸੈਂਟਰ ਦੇ ਹੱਥਾਂ 'ਚ ਦਿੱਤਾ ਉਹਨਾਂ ਨੇ। ਇਹ ਚਾਰ ਸੌ ਨਹੀਂ, ਸਾਰੇ ਸਕੂਲ ਜਾਣਗੇ, ਤੁਹਾਡੀਆਂ ਸਾਰੀਆਂ ਯੂਨੀਵਰਸਿਟੀਆਂ ਜਾਣਗੀਆਂ। ਉਹਨਾਂ ਨੇ ਇੱਥੇ ਆਪਣੀ ਨੀਤੀ ਲਾਗੂ ਕਰਨੀ ਹੈ। ਇੱਥੇ ਤੁਹਾਡੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਆਪਣਾ ਸਿਲੇਬਸ ਪੜ੍ਹਾਉਣਾ, ਆਪਣਾ ਸਾਹਿਤ ਪੜ੍ਹਾਉਣਾ, ਆਪਣਾ ਇਤਿਹਾਸ ਪੜ੍ਹਾਉਣਾ ਹੈ। ਵੀਰ ਸਾਵਰਕਰ ਵਰਗੇ, ਜਿਨ੍ਹਾਂ ਨੇ ਸਤਾਰਾਂ ਸਤਾਰਾਂ ਚਿੱਠੀਆਂ ਲਿਖੀਆਂ ਅੰਗਰੇਜ਼ਾਂ ਨੂੰ, ਮਾਫੀਆਂ ਮੰਗੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ, ਅਸੀਂ ਲੜਨਾ, ਅਸੀਂ ਬਾਹਰ ਨਿਕਲਦੇ ਕੋਈ ਬਗਾਵਤ ਨਹੀਂ ਕਰਾਂਗੇ। ਉਹਨਾਂ ਨੂੰ ਕ੍ਰਾਂਤੀਕਾਰੀ ਬਣਾ ਕੇ ਪੇਸ਼ ਕਰ ਰਹੇ ਆ, ਫਿਲਮਾਂ ਬਣ ਰਹੀਆਂ ਉਹਨਾਂ ਤੇ। ਤੇ ਸਾਡੇ ਯੋਧੇ ਜਿਨ੍ਹਾਂ ਨੇ ਈਨ ਨਹੀਂ ਮੰਨੀ, ਧੌਣ ਨਹੀਂ ਝੁਕਾਈ, ਕੋਈ ਮਾਫੀ ਨਹੀਂ ਮੰਗੀ, ਉਹਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨਗੇ, ਕਮਜ਼ੋਰ ਤੇ ਡਰਪੋਕ ਬਣਾ ਕੇ ਪੇਸ਼ ਕਰਨਗੇ। ਜਦੋਂ ਇਹ ਆਪਣੇ ਮੁਤਾਬਕ ਤੁਹਾਡੇ ਸਕੂਲਾਂ ਦਾ ਇਤਿਹਾਸ ਲਿਖਣਗੇ, ਕਿਤਾਬਾਂ 'ਚ ਪੜ੍ਹਾਉਣਗੇ, ਤੁਹਾਡੇ ਜਵਾਕਾਂ ਨੂੰ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਪੜ੍ਹਾਉਣਗੇ। ਸੋ ਭਰਾਵੋ, ਪੂਰੇ ਦੱਖਣ ਨੇ ਵਿਰੋਧ ਕੀਤਾ, ਬੰਗਾਲ ਨੇ ਵਿਰੋਧ ਕੀਤਾ ਕਿ ਇਹ ਸਿੱਖਿਆ ਨੀਤੀ ਨਹੀਂ ਲਾਗੂ ਕਰਨੀ, ਇਹ ਲਾਗੂ ਕਰਤੀ। ਆਹ ਬਰਿੰਦਰਾ ਕਾਲਜ ਫਰੀਦਕੋਟ, ਬੀਐਸਸੀ ਐਗਰੀਕਲਚਰ ਬੰਦ ਕਰਤੀ। ਅੱਗੇ ਗਰੀਬ ਜਵਾਕ ਕੋਈ ਚਾਰ ਪੰਜ ਹਜ਼ਾਰ ਚ ਵਜ਼ੀਫੇ ਦੇ ਉੱਤੇ ਬੀਐਸਸੀ ਕਰਦਾ ਸੀ ਐਗਰੀਕਲਚਰ, ਕੋਈ ਜਨਰਲ ਜਵਾਕ ਬਾਰਾਂ ਤੇਰਾਂ ਪੰਦਰਾਂ ਹਜ਼ਾਰ ਬੀਐਸਸੀ ਕਰਦਾ ਸੀ। ਲੱਖਾਂ ਰੁਪਏ ਲਾ ਕੇ ਕਿੱਥੋਂ ਜਵਾਕ ਬੀਐਸਸੀ ਕਰਨਗੇ? ਇਹ ਕਿਹੜਾ ਸਿੱਖਿਆ ਕ੍ਰਾਂਤੀ ਲਿਆਂਦੀ? ਮੈਂ ਬਹੁਤ ਵੱਡੀਆਂ ਮੱਲਾਂ ਮਾਰਤੀਆਂ ਸਿੱਖਿਆ ਦੇ ਵਿੱਚ। ਪਰ ਇਹ ਉਹ ਲੋਕ ਨੇ ਪੰਜਾਬ ਦੇ ਲੋਕੋ, ਚੇਤੇ ਰੱਖਿਓ, ਜਿਹੜੇ ਬੰਦਿਆਂ ਨੂੰ ਆਪਣੀ ਕੁਰਸੀ ਨਾਲ ਪਿਆਰ ਆ, ਜਿਹੜੇ ਦਿੱਲੀ ਦੇ ਜਾ ਕੇ ਜੁੱਤੀਆਂ ਚੱਟਦੇ ਉਹਨਾਂ ਲੋਕਾਂ ਦੀਆਂ ਦਿੱਲੀ ਦੇ ਵਿੱਚ, ਵੀ ਸਾਡੀ ਕੁਰਸੀ ਸਲਾਮਤ ਰਹੇ, ਅਸੀਂ ਪੰਜਾਬ ਤੋਂ ਕੀ ਲੈਣਾ, ਚਪੇੜਾਂ ਮਾਰ ਦਿਓ, ਪਾਣੀਆਂ ਜ਼ਹਿਰਾਂ ਪਾ ਕੇ ਮਾਰ ਦਿਓ, ਜੋ ਮਰਜ਼ੀ ਕਲੋਨੀਆਂ ਲਾ ਦਿਓ ਪੰਜਾਬ ਨੂੰ, ਸਾਨੂੰ ਕੋਈ ਪਰਵਾਹ ਨਹੀਂ। ਇਹ ਉਹ ਲੋਕ ਨੇ। ਹੁਣ ਤੁਹਾਨੂੰ ਮੈਂ ਦੱਸਦਾ, ਛੋਟੀ ਜਿਹੀ ਗੱਲ ਆ, ਅਰਥ ਬੜੇ ਡੂੰਘੇ ਆ। ਮੈਨੂੰ ਕੱਲ੍ਹ ਕਿਸੇ ਮੁੰਡੇ ਨੇ ਇੱਕ ਕਿਤਾਬ ਦੇ ਦੋ ਪੇਜ ਭੇਜੇ। ਇਹ ਕਿਤਾਬ ਇਸ ਸਾਲ ਛਪੀ ਆ, ਇਹ ਕਿਤਾਬ ਪਿਛਲੇ ਸਾਲ ਛਪੀ ਸੀ। ਪਿਛਲੇ ਸਾਲ ਦੀ ਕਿਤਾਬ 'ਚ ਲਿਖਿਆ ਹੋਇਆ ਕਿ ਕਰਤਾਰ ਸਿੰਘ ਸਵੇਰੇ ਉੱਠਦਾ ਹੈ, ਇਸ਼ਨਾਨ ਕਰਦਾ ਹੈ, ਪਾਠ ਹੈ ਕਿਤਾਬ ਦਾ। ਇਸ਼ਨਾਨ ਕਰਨ ਤੋਂ ਬਾਅਦ ਗੁਰੂ ਘਰ ਜਾਂਦਾ ਹੈ, ਉੱਥੇ ਪਾਠ ਕਰਦਾ ਹੈ, ਅਰਦਾਸ ਕਰਦਾ ਹੈ, ਗੁਰੂ ਦਾ ਓਟ ਆਸਰਾ ਲੈ ਕੇ ਆ ਕੇ ਹਲ ਜੋੜਦਾ ਹੈ। ਨਵੀਂ ਕਿਤਾਬ ਦੇ ਪਾਠ 'ਚ ਲਿਖਤਾ ਕਿ ਕਰਤਾਰ ਸਿੰਘ ਉੱਠ ਕੇ ਤੜਕੇ ਹਲ ਜੋੜਦਾ। ਉਹ ਸਾਰਾ ਵਿੱਚੋਂ ਕੱਢ ਦਿੱਤਾ ਗਿਆ। ਹੁਣ ਉਹ ਦੇਖੋ, ਸਮਝੋ ਕਿ ਸਾਨੂੰ ਕਿੱਥੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਆਪਾਂ ਕੋਈ ਪਰਵਾਹ ਨਹੀਂ, ਪੰਜਾਬ ਜ਼ਮੀਨਾਂ ਵੇਚ ਕੇ ਬਾਹਰ ਨੂੰ ਭੱਜੀ ਜਾਂਦਾ ਹੈ। ਤੁਹਾਡੇ ਪਿੰਡ ਕਿਸੇ ਨੇ ਕੈਨੇਡਾ ਤੋਂ ਆ ਕੇ ਜ਼ਮੀਨ ਲਈ ਆ ਪਿੰਡ ਵਾਲਿਓ?
ਮੁਰਕ ਪਿੰਡ ਹੈ, ਮੁਰਕ, ਮੁਰਕ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦਾ। ਮੁਰਕ ਵਾਲਿਓ, ਤੁਹਾਡੇ ਜ਼ਮੀਨ ਲਈ ਆ ਕਿਸੇ ਨੇ? ਲੈਤੀ ਵੀ ਨਹੀਂ ਜਾਣੀ। ਜਿਹੜਾ ਕਿੱਲੇ ਵੇਚ ਕੇ ਭੱਜ ਜਾਓ ਨਾ, ਲਾ ਕੇ ਚਾਲੀ ਚਾਲੀ ਲੱਖ ਰੁਪਈਆ ਤੇ ਵੀਹ ਵੀਹ ਸਾਲ ਦੀਆਂ ਕੁੜੀਆਂ ਮੁਟਿਆਰਾਂ ਤੋਰੀ ਜਾਂਦੇ ਕੱਲੀਆਂ ਬਾਹਰ ਨੂੰ, ਤੇ ਸ਼ੋਸ਼ਣ ਦਾ ਸ਼ਿਕਾਰ ਹੋ ਗਈਆਂ ਉੱਥੇ। ਇਹ ਨਹੀਂ ਮਿਲਣੀ। ਚਾਰ ਸਾਲ ਖੜ ਦਿਓ, ਆ ਤੁਹਾਡੇ ਵਾਘੇ ਖੁੱਲਣੇ ਆ, ਛੰਨੇ ਦੇ ਬਾਰਡਰ ਖੁੱਲਣੇ ਆ। ਆ ਵਾਘੇ ਤੋਂ ਪੱਚੀ ਮੀਲ ਵੀਹ ਮੀਲ ਦੂਰ ਲਾਹੌਰ ਦੇ ਵਿੱਚ ਦੀ ਸੜਕ ਲੰਘਦੀ ਆ, ਜਿਹੜੀ ਚੀਨ ਤੋਂ ਲੈ ਕੇ ਜਾਂਦੀ ਆ ਯੂਰਪ ਨੂੰ, ਜਿਹਨੂੰ ਸਿਲਕ ਰੂਟ ਬੋਲਦੇ ਆ। ਭਾਰਤ ਕੋਲੇ ਵਪਾਰ ਕਰਦੇ ਲਈ ਸੜਕਾਂ ਦੇ ਉੱਤੋਂ ਦੀ ਕੱਲਾ ਪੰਜਾਬ ਹੀ ਹੈ। ਇਸੇ ਕਰਕੇ ਕਾਲੇ ਕਾਨੂੰਨ ਲੈ ਕੇ ਜ਼ਮੀਨਾਂ ਖੋਲੋ, ਆਪਾਂ ਤਕੜੇ ਲਈ ਹਮਲਾ ਰੋਕ ਗਏ। ਇਸੇ ਕਰਕੇ ਜ਼ੋਰ ਲੱਗਿਆ ਪਿਆ ਹਿਮਾਚਲ ਦੇ ਉੱਤੇ ਹੱਦ ਦੇ, ਹਰਿਆਣਾ ਰਾਜਸਥਾਨ ਦੀਆਂ ਹੱਦ ਦੇ ਉੱਤੇ ਪੰਜਾਬ ਦੇ ਵਿੱਚ ਸੈਂਕੜੇ ਹਜ਼ਾਰਾਂ ਏਕੜ ਪੈਲੀ ਆ ਕੇ ਖਰੀਦ ਰਹੇ ਨੇ ਉਹ। ਅੱਜ ਤੇ ਸਾਡੇ ਲੋਕ ਕਮਲੇ ਹੋਏ ਪਏ ਆ, ਦੋ ਕਰੋੜ ਦਾ ਕਿੱਲਾ ਵਿਕ ਗਿਆ, ਹਾਲਾ ਚਾਰ ਕਰੋੜ ਦਾ ਵਿਕ ਗਿਆ। ਆ ਭੋਗੜਾ ਪਿੰਡਾ ਬਠਿੰਡੇ ਕੋਲੇ ਸਵਾ ਸੌ ਕਿੱਲੇ ਦੀ ਕਲੋਨੀ ਇਕੱਠੀ ਉੱਥੇ ਕਿਸੇ ਨੇ, ਲੋਕਾਂ ਨੇ ਦੋ ਦੋ ਕਰੋੜ ਦੇ ਕਿੱਲੇ ਵੇਚਤੇ। ਰੌਲਾ ਪੈ ਗਿਆ, ਮੈਂ ਪਿੰਡ 'ਚ ਵਗ ਗਿਆ, ਉਹ ਕਹਿੰਦੇ ਬਾਈ ਝੋਲੇ ਭਰੀ ਫਿਰਦੇ ਆ, ਪੈਸੇ ਨਾਲ ਜ਼ਮੀਨ ਨਹੀਂ ਮਿਲਦੀ। ਮੈਂ ਕਿਹਾ ਮਿਲੂ ਕਿੱਥੋਂ? ਪੱਚੀ ਹਜ਼ਾਰ ਕਿੱਲਾ ਸਦਾ ਕੱਲੀਆਂ ਸੜਕਾਂ ਰੋਕਿਆ ਤੇ ਹਾਈਵੇ ਨਿਕਲੇ ਭਾਰਤ ਵਾਲਾ ਪ੍ਰੋਜੈਕਟ ਬੋਲਦੇ। ਕਿੰਨੀ ਜ਼ਮੀਨ ਤੁਹਾਡੀ ਕਲੋਨੀਆਂ 'ਚ ਆ, ਜਿਹੜੀ ਜੀਰਕਪੁਰ, ਖਰੜ, ਮੋਹਾਲੀ, ਕਿੰਨਾ ਏਰੀਆ ਕਲੋਨੀਆਂ ਨੇ ਦੱਬ ਲਿਆ, ਕਿੰਨਾ ਲੁਧਿਆਣਾ ਕਿੰਨੇ ਪਿੰਡਾਂ ਨੂੰ ਖਾ ਗਿਆ, ਕਿੰਨੇ ਸ਼ਹਿਰਾਂ ਆਲੇ ਦੁਆਲੇ ਜ਼ਮੀਨਾਂ ਰੁਕ ਰਹੀਆਂ ਨੇ। ਇਹ ਨਹੀਂ ਮਿਲਣੀ। ਪੰਜਾਬ ਦੇ ਲੋਕੋ, ਪਿੰਡ ਵਾਲਿਓ, ਦੁਨੀਆ ਦੇ ਮੈਂ ਹਮੇਸ਼ਾ ਕਹਿਣਾ ਦੋ ਚੀਜ਼ਾਂ ਦੀ ਕੀਮਤ ਆ ਬਈ, ਮਿੱਟੀ ਤੇ ਪਾਣੀ। ਜਿਹੜੀ ਕੌਮ ਕੋਲ ਆਪਣੀ ਮਿੱਟੀ ਤੇ ਆਪਣੇ ਪਾਣੀ ਨੇ, ਉਹ ਕੌਮ ਦੁਨੀਆ ਤੇ ਰਾਜ ਕਰੂਗੀ ਰਾਜ। ਸਾਡੇ ਕੋਲ ਆਪਣੀ ਮਿੱਟੀ ਵੀ ਰੱਖੇ ਜਾਂਦੇ, ਪਾਣੀ ਵੀ ਅੰਮ੍ਰਿਤ ਵਰਗੇ। ਉਹ ਪਾਣੀ ਜਿੰਨਾ ਪਾਣੀਆਂ ਦੇ ਵਿੱਚੋਂ ਦਸ਼ਮੇਸ਼ ਪਿਤਾ ਨੇ ਠੰਡੇ ਬਾਟੇ ਦੀ ਪੌਲ ਤਿਆਰ ਕੀਤੀ ਇਸੇ ਸਤਲੁਜ ਦੇ ਵਿੱਚੋਂ ਪਾਣੀ ਲੈ ਕੇ, ਉਹ ਪਾਣੀ ਜਿਹੜੇ ਸੂਰਮੇ ਯੋਧੇ ਪੈਦਾ ਕਰਦਾ ਸੀ, ਉਹ ਪਾਣੀ ਮਰਜੀਵੜੇ ਪੈਦਾ ਕਰਦਾ, ਜ਼ਿੰਦਗੀ ਜੀਵਨ ਦੇਣ ਵਾਲਾ ਸਾਨੂੰ ਪਾਣੀ ਅੱਜ ਮੌਤ ਬਣ ਰਿਹਾ। ਅਸੀਂ ਉਹ ਜ਼ਹਿਰਾਂ ਬਣਾ ਲਏ, ਕੂਕ ਸੁੱਤੇ ਰਹੇ ਤੇ ਮਿੱਟੀ ਵੇਚ ਕੇ ਭੱਜ ਤੁਰੇ ਬਾਹਰਲੇ ਮੁਲਕਾਂ ਨੂੰ। ਨਹੀਂ ਮਿਲਣੀ। ਗੁਰੂ ਨਾਨਕ ਪਾਤਸ਼ਾਹ ਨੇ ਹਲਦੀ ਮੁੰਨੀ ਕਿਉਂ ਫੜਾਈ, ਵਪਾਰ ਤੇ ਕਿਉਂ ਨਹੀਂ ਲਾਇਆ ਸਾਡੀ ਕੌਮ ਨੂੰ? ਉੱਤਮ ਖੇਤੀ ਮੱਧਮ ਵਪਾਰ ਕਿਉਂ ਕਿਹਾ? ਬਹੁਤ ਵੱਡੀ ਕੀਮਤ ਹੈ ਇਹਨਾਂ ਚੀਜ਼ਾਂ ਦੀ। ਸਮਝੋ ਯਾਰ, ਸਮਝੋ, ਨਾ ਵੇਚ ਕੇ ਭੱਜੋ, ਪਛਤਾਓਗੇ, ਨਹੀਂ ਮਿਲਣੀ ਇਹ। ਕਰੋਨਾ ਆਇਆ, ਪੂਰੀ ਦੁਨੀਆ ਦਾ ਕਾਰੋਬਾਰ ਖੜ ਗਿਆ, ਫੈਕਟਰੀਆਂ ਕਾਰਖਾਨੇ ਖੜ ਗਏ, ਮਸ਼ੀਨਰੀ ਖੜ ਗਈ, ਪਰ ਖੇਤੀ ਨਹੀਂ ਖੜੀ, ਕਿਉਂਕਿ ਢਿੱਡ ਹਰ ਇੱਕ ਦੇ ਲੱਗਿਆ ਤੇ ਰੋਟੀ ਖਾਣ ਲਈ, ਅਨਾਜ ਖਾਣ ਲਈ, ਆਪਣੇ ਆਪ ਨੂੰ ਜਾਨ ਰੱਖਣ ਲਈ ਜ਼ਰੂਰੀ ਹੈ ਅਨਾਜ ਦੇ ਅਨਾਜ ਜ਼ਰੂਰੀ ਹੈ, ਰੋਟੀ ਜ਼ਰੂਰੀ ਹੈ, ਤੇ ਉਹ ਇਸ ਧਰਤੀ ਜ਼ਮੀਨ ਚੋਂ ਪੈਦਾ ਹੁੰਦੀ ਹੈ। ਉਹ ਤੁਹਾਡੇ ਕੋਲ, ਤੁਸੀਂ ਉਹਦੇ ਮਾਲਕ ਹੋ। ਬੱਲੇ ਵੱਡੇ ਵੱਡੇ ਐਲਨ ਮਸਕ ਵਰਗੇ, ਬਿਲ ਗੇਟਸ ਵਰਗੇ, ਦੁਨੀਆ ਦੇ ਅਮੀਰ ਬੰਦੇ ਅੰਬਾਨੀ ਅਡਾਨੀ ਵਰਗੇ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਖਰੀਦ ਰਹੇ ਆ, ਆਪਾਂ ਵੇਖੀ ਜਾਂਦੇ ਹਾਂ।
ਸਾਡਾ ਤਾਂ ਮੱਥਾ ਲੱਗਿਆ ਸਰਕਾਰ ਨਾਲ, ਰੋਜ਼ ਲੜਦੇ ਆ, ਲੋਕਾਂ ਨੂੰ ਜਗਾਉਣੇ ਆ। ਸਾਡੇ ਵਰਗੇ ਬੰਦੇ ਲੜਕਦੇ ਆ ਸਰਕਾਰਾਂ ਨੂੰ, ਜੇਲ੍ਹਾਂ ਵੀ ਬੰਦ ਕਰ ਸਕਦੇ ਆ, ਮਰਵਾ ਵੀ ਸਕਦੇ ਆ। ਅੱਜ ਮੈਂ ਦੋ ਸਾਲ ਪਹਿਲਾਂ ਪਰਚਾ ਦਿੱਤਾ ਮੇਰੇ ਹਰੀਕੇ ਪੱਤਨ ਤਰਨਤਾਰਨ ਤੇ ਲੱਖਾ ਚਿੱਟਾ ਵੇਚਦਾ, ਉਹ ਵਾਇਆ ਸਾਈ ਦਾ ਤਾਰਾਂ ਜੋੜੀਆਂ, ਮਹਾਰਾਜ ਬਹੁਤ ਵੱਡਾ ਇਕੱਠ ਹੋਇਆ, ਲੋਕਾਂ ਨੇ ਪਰਚਾ ਦਿੱਤਾ ਹੈ। ਆ ਹੁਣ ਇਹ ਆ ਮੁੱਲਾਂਪੁਰ ਦਾਖੇ ਖਬਰ ਚਲਾਈ ਨੇ, ਲੱਖਾ ਇੱਧਰ ਨੂੰ ਸੜਕ ਤੇ ਠੇਕੇਦਾਰ ਨੂੰ ਮਚਾ ਕੇ ਮਾਰਨ ਦੀ ਧਮਕੀ ਦੇ ਕੇ ਗਿਆ। ਸਾਨੂੰ ਫਸਾ ਸਕਦੇ ਆ, ਮਰਵਾ ਸਕਦੇ ਆ, ਕਿਉਂ ਲੜਦੇ ਆ। ਤੇ ਤੁਸੀਂ ਤਾਂ ਬਈ ਘਰਾਂ 'ਚ ਬੈਠੇ ਹੀ ਮਰ ਜਾਓਗੇ, ਕੁੰਡੇ ਲਾ ਕੇ ਮੌਤ ਨੂੰ ਉਡੀਕੀ ਜਾਇਓ। ਜਿਹੜੇ ਕੈਂਸਰ ਨਾਲ ਮਰ ਰਹੇ ਆ ਸਾਡੇ ਨੌਜਵਾਨ ਮੁੰਡੇ, ਸਾਡੇ ਜਵਾਕ ਮਰ ਰਹੇ ਆ ਕਾਲੇ ਪੀਲੇ ਕੈਂਸਰ ਨਾਲ, ਉਹ ਲੜ ਕੇ ਮਰ ਰਹੇ ਆ? ਉਹ ਸਰਕਾਰ ਨਾਲ ਮੱਥਾ ਲੱਗਿਆ ਕੋਈ ਨਹੀਂ। ਯਾਦ ਰੱਖਿਓ, ਲੜਨ ਵਾਲੀਆਂ ਕੌਮਾਂ ਨਹੀਂ ਕਦੇ ਮਰਦੀਆਂ ਹੁੰਦੀਆਂ। ਲੜਨ ਵਾਲੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਜਿਹੜੀਆਂ ਕੌਮਾਂ ਲੜਨ ਤੋਂ ਪਿੱਛੇ ਹਟ ਜਾਣ, ਸੰਘਰਸ਼ਾਂ ਦੇ ਰਾਹ ਭੁੱਲ ਜਾਣ, ਘਰਾਂ ਦੇ ਕੁੰਡੇ ਲਾ ਲੈਣ, ਅਵੇਸਲੀਆਂ ਹੋ ਜਾਣ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ। ਆਹ ਸਾਡੀ ਕੌਮ ਜਿਹੜੀ ਦੂਜਿਆਂ ਦੀ ਲੜਾਈ ਮੁੱਲ ਲੈਂਦੀ ਸੀ, ਦੂਜਿਆਂ ਖਾਤਰ ਆਪਣੀ ਜਾਨ ਕੁਰਬਾਨ ਕਰਨ ਦੀ ਇੱਕਾ ਲਾਉਂਦੀ ਸੀ, ਅੱਜ ਸਾਡੀ ਆਪਣੀ ਲੜਾਈ ਲਈ ਲੜਨ ਨੂੰ ਤਿਆਰ ਨਹੀਂ। ਮੇਰਾ ਕੀ ਨਿੱਜਾ, ਮੇਰਾ ਕੀ ਲਾਲਚ ਹੈ? ਮੈਂ ਵੋਟਾਂ ਖੜੇ ਹੋਣਾ ਤੁਹਾਡੇ, ਮੈਂ ਤਾਂ ਪਾਣੀ ਵੀ ਨਹੀਂ ਪੀਂਦਾ ਨਹਿਰਾਂ ਦਰਿਆਵਾਂ ਇਹਨਾਂ ਦਾ। ਇੱਥੋਂ ਬਠਿੰਡੇ ਵਾਲੇ ਭਰਾਉਂਦੀ ਹੈ, ਨਹਿਰ ਦਾ ਪੀਂਦੇ ਆ। ਮੇਰੀ ਤਨਖਾਹ ਲੱਗੀ ਆ, ਮੇਰੀ ਕੋਈ ਗੱਡੀ ਟੈਂਕੀ ਭਰਾਉਂਦਾ ਵਿਆਹ ਇੱਥੋਂ ਮੇਰਾ ਪੌਣੇ ਦੋ ਸੌ ਕਿਲੋਮੀਟਰ ਪੈਂਦਾ। ਆਓ ਤੜਕੇ ਦੇ ਚੱਲਿਆ ਬਾਰਾਂ ਵਜੇ ਖੜਾ ਕੇ ਅਗਲੇ ਪਿੰਡ ਹੋਰ ਪਏ ਆ। ਮੇਰਾ ਨਿੱਜ, ਮੇਰਾ ਲਾਲਚ ਨਹੀਂ ਲੱਖਾ ਸਿਆਂ, ਇਹ ਵਿਰਾਸਤ ਨਹੀਂ ਮਰਨੀ ਚਾਹੀਦੀ। ਇਹ ਬੜੀ ਮਹਾਨ ਵਿਰਾਸਤ ਆ, ਇਹਦੀ ਖਾਤਰ ਸਿਰ ਲੱਗੇ ਆ, ਹਜ਼ਾਰਾਂ ਸਾਲ ਤੋਂ ਖੂਨ ਡੁੱਲਿਆ ਸਾਡੇ ਸੂਰਮਿਆਂ ਦਾ, ਯੋਧਿਆਂ ਦਾ, ਗੁਰੂਆਂ ਦਾ, ਸਾਡੇ ਪੁਰਖਿਆਂ ਦਾ। ਇਹ ਬੋਲੀ, ਇਹ ਪਾਣੀ, ਇਹ ਇਤਿਹਾਸ, ਇਹ ਮਿੱਟੀ, ਇਹ ਹਵਾਵਾਂ, ਇਹ ਮਰਨੇ ਨਹੀਂ ਚਾਹੀਦੇ। ਆਪਾਂ ਸਮਾਜ ਰਹਿਣ ਵਾਲੇ ਪ੍ਰਾਣੀ ਆ। ਜੇ ਸਮਾਜ ਜਿਉਂਦਾ ਹੈ, ਪੰਜਾਬ ਜਿਉਂਦਾ ਹੈ, ਇਹ ਧਰਤੀ ਜਿਉਂਦੀ ਹੈ, ਬੋਲੀ ਪਾਣੀ ਜਿਉਂਦੇ ਆ, ਆਪਾਂ ਤਾਂ ਹੀ ਜਿਉਂਦੇ ਆ। ਸਾਡੀ ਟੌਰ, ਸਾਡੀ ਇੱਜ਼ਤ, ਸਾਡਾ ਮਾਣ ਇਹਨਾਂ ਬੋਲੀਆਂ, ਪਾਣੀ, ਹਵਾਵਾਂ, ਧਰਤੀ, ਮਿੱਟੀ ਕਰਕੇ ਹੈ। ਸਾਡੇ ਖਿਲਾਫ ਸਾਜ਼ਿਸ਼ਾਂ ਬੜੀਆਂ ਡੂੰਘੀਆਂ ਤੇ ਖਤਰਨਾਕ ਆ ਭਰਾਵੋ, ਸਮਝੋ। ਆਹ ਕੰਗਨਾ ਰਣੌਤ ਦੀ ਫਿਲਮ ਆਈ ਹੈ ਐਮਰਜੈਂਸੀ, ਸਿੱਖਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕਰ ਰਹੇ ਆ ਪੂਰੀ ਦੁਨੀਆ ਦੇ ਅੱਗੇ। ਪਰ ਸਾਡੇ ਹਾਲਾਤ ਕੀ ਹੈ? ਜਿੰਨੇ ਬੰਦੇ ਉਨੇ ਧੜੇ, ਉਨੇ ਮੂੰਹ। ਲੱਖ ਪਾਰਟੀਆਂ 'ਚ ਵੰਡੇ ਫਿਰੋ, ਜਿਹਦੇ ਮਗਰ ਮਰਜ਼ੀ ਮਰਜ਼ੀ ਤੁਰੇ ਫਿਰੋ, ਮੈਨੂੰ ਇਸ ਗੱਲ ਦਾ ਕੋਈ ਲੈਣਾ ਦੇਣਾ ਨਹੀਂ ਆ।
ਪਰ ਜਿੱਥੇ ਗੱਲ ਕੋਈ ਪਾਣੀਆਂ ਦੀ, ਧਰਤੀ ਦੀ, ਬੋਲੀ ਦੀ, ਮਿੱਟੀ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਆਉਂਦੀ ਹੈ, ਸਾਰੇ ਨਗਰ, ਸਾਰੇ ਪਿੰਡ, ਸਾਰਾ ਪੰਜਾਬ ਇਕੱਠਾ ਹੋ ਜਾਇਆ ਕਰੋ ਬਾਈ। ਇਹ ਬਹੁਤ ਜ਼ਰੂਰੀ ਆ। ਇਹਦਾ ਤਕੜੇ ਬੰਦੇ ਆ, ਐਡੀਆਂ ਐਡੀਆਂ ਬੋਤਲਾਂ ਮੰਗਾ ਕੇ ਪੀਂਦੇ, ਤੀਹ ਤੀਹ ਹਜ਼ਾਰ ਦੀਆਂ ਆਉਂਦੀਆਂ ਇੱਕ ਬਾਹਰਲੇ ਮੁਲਕਾਂ ਤੋਂ। ਇੱਥੇ ਮਹਾਤਮਾ ਨੇ, ਗਰੀਬਾਂ ਨੇ, ਮਜ਼ਦੂਰਾਂ ਨੇ, ਸਾਡੇ ਪੇਂਡੂਆਂ ਨੇ ਆਹੀ ਪਾਣੀ ਪੀਣਾ ਭਰਾਵੋ। ਧਰਤੀ ਹੇਠੋਂ ਪੀ ਲਓ, ਨਹਿਰਾਂ ਚੋਂ ਪੀ ਲਓ, ਤੇ ਉਹ ਪਾਣੀ ਤੁਹਾਨੂੰ ਜ਼ਿੰਦਗੀ ਨਹੀਂ, ਉਹ ਮੌਤ ਦੇ ਰਿਹਾ, ਤੁਹਾਨੂੰ ਬਰਬਾਦ ਕਰ ਰਿਹਾ, ਤੁਹਾਨੂੰ ਤਬਾਹ ਕਰ ਰਿਹਾ। ਆਓ ਉੱਠ ਕੇ ਆਪਾਂ ਪੰਦਰਾਂ ਸਤੰਬਰ ਨੂੰ ਬੰਨ ਮਾਰਨ ਦਾ ਟੀਚਾ, ਜਿਵੇਂ ਜੀਰਾ ਫੈਕਟਰੀ ਬੰਦ ਕਰਾਈ ਹੈ, ਮੱਤੇ ਵਾਲਾ ਜੰਗਲ ਬਚਾਇਆ, ਕਿਸਾਨੀ ਮੋਰਚਾ ਜਿੱਤਿਆ ਦਿੱਲੀ ਦਾ, ਲੋਕਾਂ ਨੇ ਜਿੱਤਿਆ, ਸਰਕਾਰਾਂ ਢਾਈਆਂ ਨੇ। ਆਓ ਜੇ ਜ਼ਹਿਰਾਂ ਬੰਦ ਕਰਨੀਆਂ, ਪੰਦਰਾਂ ਸਤੰਬਰ ਨੂੰ ਬੰਨ ਮਾਰਨ ਦਾ ਟੀਚਾ। ਉਸ ਤੋਂ ਪਹਿਲਾਂ ਪਹਿਲਾਂ ਚੌਵੀ ਅਗਸਤ ਨੂੰ ਲੁਧਿਆਣੇ ਦੇ ਵਿੱਚ ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਵੱਡਾ ਰੋਹ ਮਾਰਚ ਰੱਖਿਆ। ਵੇਰਕਾ ਪਲਾਂਟ ਆ ਜਿੱਥੇ ਨਹਿਰ ਦਾ ਪੁਲ ਹੈ, ਮੁੱਲਾਂਪੁਰ ਨੂੰ ਜਦੋਂ ਆਪਾਂ ਜਾਂਦੇ ਹਾਂ, ਮੁੱਲਾਂਪੁਰ ਤੋਂ ਲੁਧਿਆਣੇ ਨੂੰ ਬਾਰ ਬਾਰ ਹੀ ਪੁਲ ਦੇ ਥੱਲੇ ਵੱਡੇ ਦੇ ਉੱਥੇ ਇਕੱਠ ਰੱਖਿਆ। ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੇ ਤਾਂ ਕਿ ਇਹ ਸਰਕਾਰ ਨੂੰ ਗੋਡਿਆਂ ਭਾਰ ਕਰ ਸਕੀਏ। ਤੇ ਇਹ ਜ਼ਹਿਰਾਂ ਕੱਲੀਆਂ ਸਤਲੁਜ ਚੋਂ ਨਹੀਂ, ਕੱਲੇ ਬੁੱਢੇ ਦਰਿਆ ਚੋਂ ਨਹੀਂ, ਰਾਵੀ ਚੋਂ, ਬਿਆਸ ਚੋਂ, ਕਾਲੀ ਬੇਈ ਚੋਂ, ਚਿੱਟੀ ਬੇਈ ਚੋਂ, ਧਰਤੀ ਹੇਠੋਂ ਕੁਝ ਜ਼ਹਿਰ ਅਸੀਂ ਪਾਣੀ ਧਰਤੀ ਚ ਪੈਣੋਂ ਬੰਦ ਕਰਨੀ ਹੈ ਤੇ ਤੁਹਾਡੀਆਂ ਲੋਕਾਂ ਦੀਆਂ ਨਹਿਰਾਂ ਨੇ ਇਹ ਜ਼ਹਿਰਾਂ ਬੰਦ ਕਰਨੀਆਂ। ਭਰਾਵੋ ਆਓ, ਪਿੰਡ ਵਾਲੋ ਕਿੰਨੀ ਸੰਗਤ ਆ ਜਾਓਗੇ ਬਾਈ, ਬਾਹਾਂ ਖੜੀਆਂ ਕਰੋ। ਚੌਵੀ ਨੂੰ ਪਹੁੰਚੋਗੇ ਬੱਸ ਲੈ ਕੇ?